ਔਰ Raghav Chadha ਤਾਂ London ਲੁਕਿਆ ਹੋਇਆ। ਜਿਹੜਾ ਸਭ ਤੋਂ ਜ਼ਿਆਦਾ ਚਹੇਤਾ ਸੀ ਕੇਜਰੀਵਾਲ ਦਾ, ਉਹ London ਬੈਠਾ ਵਾ, ਡਰਦਾ ਪਿਆ ਵਾ ਬੀਜੇਪੀ ਤੋਂ ਕਿ ਕੇਜਰੀਵਾਲ ਦੇ ਸ਼ਰਾਬ ਘੁਟਾਲੇ 'ਚ ਮੈਨੂੰ ਫੜ ਨਾ ਲੈਣ। ਅਸਲ ਕਹਾਣੀ ਹੈਗੀ ਇਹ, ਬਹਾਨਾ ਬਣਾਇਆ ਕਿ ਮੈਂ ਅੱਖਾਂ ਦਾ ਇਲਾਜ ਕਰਾਉਣਾ ਵਾ। ਹਜ਼ਾਰ ਹਜ਼ਾਰ ਨਹੀਂ ਤੁਹਾਡਾ ਮਰਿਆ, 25 ਮਹੀਨੇ ਹੋ ਗਏ ਸਰਕਾਰ ਨੂੰ, ਤੁਹਾਡਾ 25,000 ਮਾਰਿਆ ਕੇਜਰੀਵਾਲ ਪਾਰਟੀ ਨੇ। ਤੁਸੀਂ 25,000 ਲੈਣਾ ਉਹਦੇ ਤੋਂ, ਕੱਲੀ ਕੱਲੀ ਭੈਣ ਨੇ 25,000। ਕਦੀ ਕਟਾਰੂ ਚੱਕ ਦੇਖਿਆ ਸੀ ਕਿ ਮਤਲਬ ਐਡੀ ਬਦਫੈਲੀ ਕਰੇ ਬੰਦਾ ਤੇ ਮੰਤਰੀ ਤੋਂ ਅਸਤੀਫਾ ਵੀ ਨਾ ਦੇਵੇ। ਭੈਣੋ, ਸਰਬਜੀਤ ਕੌਰ ਮਾਣੂਕੇ ਕਹਿੰਦੀ ਮੈਂ ਇੰਨੀ ਗਰੀਬ ਆ, ਖੈਰੇ ਨੇ ਮੇਰਾ ਘਰ ਖੋਹ ਲਿਆ ਜਿਹੜਾ ਮੈਂ ਕਿਰਾਏ ਤੇ ਲਿਆ ਸੀਗਾ। ਤੇ ਪਹਿਲਾਂ ਨਾ ਨਜਾਇਜ਼ ਕਬਜ਼ਾ ਕਰਦੀ NRI ਦੀ ਕੋਠੀ ਦੇ ਉੱਤੇ। ਉਹ ਕੈਨੇਡਾ ਤੋਂ ਆਇਆ ਸੀ ਵਿਚਾਰੇ ਪਰਮਜੀਤ ਸਿੰਘ ਹੋਣੀਂ, ਉਹਨਾਂ ਦੀ ਕੋਠੀ ਤੇ ਕਬਜ਼ਾ ਹੀ ਨਹੀਂ ਕੀਤਾ ਕੱਲਾ, ਉਹਦੇ ਜਾਅਲੀ ਡਾਕੂਮੈਂਟ ਕਰਾ ਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। Sukhpal Singh Khaira ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਨੂੰ ਘੇਰਿਆ ਜਾਂਦਾ, ਉੱਥੇ ਹੀ ਹੁਣ ਉਹਨਾਂ ਨੇ ਜੋ ਕਿ ਵੱਡੇ ਲੀਡਰ ਨੇ ਆਮ ਆਦਮੀ ਪਾਰਟੀ ਦੇ Raghav Chadha ਨੂੰ ਲੈ ਕੇ ਕਈ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਉਹ London ਦੇ ਵਿੱਚ ਜਾ ਕੇ ਲੁਕ ਗਏ ਨੇ ਕਿਉਂਕਿ ਉਹਨਾਂ ਨੂੰ ਈਡੀ ਦਾ ਡਰ ਹੈ।
ਔਰ Raghav Chadha ਤਾਂ London ਲੁਕਿਆ ਹੋਇਆ। ਜਿਹੜਾ ਸਭ ਤੋਂ ਜ਼ਿਆਦਾ ਚਹੇਤਾ ਸੀ ਕੇਜਰੀਵਾਲ ਦਾ, ਉਹ London ਬੈਠਾ ਵਾ, ਡਰਦਾ ਪਿਆ ਵਾ ਬੀਜੇਪੀ ਤੋਂ ਕਿ ਕੇਜਰੀਵਾਲ ਦੇ ਸ਼ਰਾਬ ਘੁਟਾਲੇ 'ਚ ਮੈਨੂੰ ਫੜ ਨਾ ਲੈਣ। ਅਸਲ ਕਹਾਣੀ ਹੈਗੀ ਇਹ, ਬਹਾਨਾ ਬਣਾਇਆ ਕਿ ਮੈਂ ਅੱਖਾਂ ਦਾ ਇਲਾਜ ਕਰਾਉਣਾ ਵਾ। ਨਾਲੇ ਕਹੀ ਜਾਂਦੇ ਆ ਕਿ ਸਾਡੀਆਂ ਤਾਂ ਆਮ ਆਦਮੀ ਦੀ ਕਲੀਨਿਕਾਂ ਹੀ ਦੁਨੀਆ ਭਰ ਦੇ ਵਿੱਚ ਬਹੁਤ ਵਧੀਆ, ਅਮਰੀਕਾ ਦੇ ਰਾਸ਼ਟਰਪਤੀ ਨੇ ਆਣ ਕੇ ਤਾਰੀਫ ਕੀਤੀ ਸਾਡੇ ਆਮ ਆਦਮੀ ਪਾਰਟੀ ਦੀ ਕਲੀਨਿਕ ਦੀ। ਤੇ ਫਿਰ Raghav Chadha ਜੀ ਉੱਥੇ ਲੁਕੇ ਕਿਉਂ ਹੋਏ ਹੋ? ਜੇ ਅੱਖਾਂ ਦਾ ਆਪਰੇਸ਼ਨ ਕਰਾਉਣਾ ਤੇ ਇੱਥੇ ਆ ਕੇ ਹਮੀਦੀ ਦੀ ਕਲੀਨਿਕ 'ਚ ਕਰਾ ਨਾ ਆਣ ਕੇ, ਤੇਰਾ ਪਤਾ ਲੱਗੇ ਕਿ ਤੂੰ ਵਾਕਈ ਪੰਜਾਬ ਦੇ ਨਾਲ ਪਿਆਰ ਕਰਦਾ ਵਾ। ਇਸ ਕਰਕੇ ਇਹਨਾਂ ਨੇ ਭਾਰੀ ਨੁਕਸਾਨ ਕੀਤਾ, ਲੋਕਾਂ ਦੇ ਮਨ ਤੋੜੇ ਨੇ। ਔਰ ਮੈਂ ਗੱਲ ਕਰ ਰਿਹਾ ਸੀ, ਵਾਪਸ ਆ ਜਾਣਾ ਉੱਥੇ, ਕਿ ਖੇਤ ਮਜ਼ਦੂਰ ਕਿਸਾਨ ਆ ਸਾਡੀਆਂ ਭੈਣਾਂ ਬੈਠੀਆਂ ਨੇ। ਅੱਜ ਤੋਂ ਪੁੱਛਿਆ ਸੀ ਮੇਰੇ ਛੋਟੇ ਵੀਰ ਨੇ ਕਿ 1000 ਰੁਪਇਆ ਤੁਹਾਨੂੰ ਮਿਲ ਗਿਆ, ਤੁਹਾਨੂੰ 1000 ਦਾ ਨਹੀਂ ਘਾਟਾ ਪਿਆ। ਜੇ ਮੈਂ ਸ਼ੁਗਲ ਦੀ ਗੱਲ ਕਰਾਂ, ਠੀਕ ਹੈ, ਕਿ ਆਪਾਂ ਹੁਣ ਤਕਰੀਰ ਕਰ ਰਹੇ ਹਾਂ ਤਾਂ ਤੁਹਾਨੂੰ ਕੁਛ ਨਾ ਕੁਛ ਤੁਹਾਨੂੰ ਇਸ ਤਰ੍ਹਾਂ ਦਾ ਵੀ ਗੱਲ ਕਹਿਣੀ ਚਾਹੀਦੀ। ਇਹਨਾਂ ਦਾ ਕੌਣ ਬੋਲ ਰਿਹਾ ਸੀ ਬੇਟੇ, ਕੌਣ ਬੋਲਿਆ ਸੀ ਹਜ਼ਾਰ ਹਜ਼ਾਰ ਦਾ? ਹਾਂ, ਹਜ਼ਾਰ ਹਜ਼ਾਰ ਨਹੀਂ ਤੁਹਾਡਾ ਮਰਿਆ, 25 ਮਹੀਨੇ ਹੋ ਗਏ ਸਰਕਾਰ ਨੂੰ, ਤੁਹਾਡਾ 25,000 ਮਾਰਿਆ ਕੇਜਰੀਵਾਲ ਪਾਰਟੀ ਨੇ। ਤੁਸੀਂ 25,000 ਲੈਣਾ ਉਹਦੇ ਤੋਂ, ਕੱਲੀ ਕੱਲੀ ਭੈਣ ਨੇ 25,000। ਹੁਣ ਜੇ 25,000 ਇਹਦੇ ਕੋਲ ਆਇਆ ਹੋਵੇ, ਇਹ ਘਰ ਦਾ ਸਮਾਨ, ਇਹ ਘਰ ਦੇ ਵਿੱਚ ਕੋਈ ਕੂਲਰ ਗਰਮੀ 'ਚ, ਇਹ ਕੋਈ ਆਪਣੀ ਲੜਕੀ ਨੂੰ ਸੂਟ ਬਣਾ ਕੇ ਦੇ ਸਕਦੇ ਹਾਂ ਅਸੀਂ, ਪਰ ਨਹੀਂ ਦਿੱਤਾ ਉਹਨਾਂ ਨੂੰ। ਚਲੋ ਛੱਡੋ, ਇਹ ਬੇਈਮਾਨ ਸੀਗੇ। ਇਸ ਕਰਕੇ ਉਹ ਮਗਰਲੇ ਤਾਂ ਬੇਈਮਾਨ ਸੀਗੇ ਹੀ ਸੀਗੇ। ਮੈਂ ਕਹਿ ਰਿਹਾ ਤੁਹਾਨੂੰ, ਆਪਾਂ ਕਹਿੰਦੇ ਮੰਨ ਕੇ ਚੱਲਦੇ ਕਿ ਮਗਰਲੇ ਬੇਈਮਾਨ ਸੀ। ਤੁਸੀਂ ਦੱਸੋ ਕੀ ਗੁੱਲ ਖਿਲਾਏ ਨੇ ਆਣ ਕੇ, ਦੱਸੋ। ਕਟਾਰੂ ਚੱਕ ਕਦੀ ਹੋਇਆ ਪੰਜਾਬ ਦੇ ਵਿੱਚ? ਦੱਸੋ ਜ਼ਰਾ। ਭੈਣਾਂ ਨਾਲ ਮੈਂ ਗੱਲ ਨਹੀਂ ਕਰਦਾ। ਕਦੀ ਕਟਾਰੂ ਚੱਕ ਦੇਖਿਆ ਸੀ ਕਿ ਮਤਲਬ ਐਡੀ ਬਦਫੈਲੀ ਕਰੇ ਬੰਦਾ ਤੇ ਮੰਤਰੀ ਤੋਂ ਅਸਤੀਫਾ ਵੀ ਨਾ ਦੇਵੇ? ਕੀ ਇਹ ਬਦਲਾਵ ਸੀ ਕੇਜਰੀਵਾਲ ਸਾਹਿਬ ਤੁਹਾਡਾ?
ਕਿ ਅਸੀਂ ਬੇਸ਼ਰਮ ਬੰਦਾ ਰੱਖਣਾ ਪੂਰਾ, ਐ ਕਹਿ ਕੇ ਨਹੀਂ ਉਠਾਵਾਂਗੇ, ਨਹੀਂ ਉਤਾਰਾਂਗੇ, ਕਿਉਂਕਿ ਬੇਸ਼ਰਮੀ ਸਾਡੀ ਬਦਲਾਵ ਦਾ ਹਿੱਸਾ ਹੈ। ਆ ਪਠਾਨ ਮਾਜਰਾ ਉਹ ਕੀ ਕਰਦਾ ਸੀਗਾ, ਮੈਂ ਹੁਣ ਕਵਾਂ ਤੇ ਫਿਰ ਮੇਰਾ ਇੱਧਰ ਦੇਖਣ ਨੂੰ ਦਿਲ ਨਹੀਂ ਕਰਦਾ। ਉਹ ਬੜੇ ਸ਼ਰੇਆਮ ਕਹਿੰਦਾ ਰੱਖੀਆਂ ਦੋ ਤਾਂ ਕੀ ਹੋ ਗਿਆ ਬਈ। ਲਓ ਅਮਰਿੰਦਰ ਸਿੰਘ ਤਾਂ ਰੱਖੇ, ਉਹ ਰਜਵਾੜਾ ਵਾ, ਤੂੰ ਕੌਣ ਆ? ਤਿੰਨਾਂ ਚ ਨਾ 13 ਚ ਨਾ ਟੋਕਰੇ ਦੇ ਬੇਰਾਂ ਚ ਨਾ ਸਪੇਅਰਾਂ ਚ ਤੇ ਨਾ ਪਲੇਅਰਾਂ ਚ। ਅੱਛਾ, ਅੱਗੇ ਚੱਲ ਜਾਓ ਜੀ। ਉਹ ਸਰਬਜੀਤ ਕੌਰ ਮਾਣੂਕੇ ਤੁਹਾਡੇ ਲਾਗੇ ਆ ਹਲਕਾ ਉਹਦਾ। ਭੈਣੋ, ਸਰਬਜੀਤ ਕੌਰ ਮਾਣੂਕੇ ਕਹਿੰਦੀ ਮੈਂ ਇੰਨੀ ਗਰੀਬ ਆ, ਖੈਰੇ ਨੇ ਮੇਰਾ ਘਰ ਖੋਹ ਲਿਆ ਜਿਹੜਾ ਮੈਂ ਕਿਰਾਏ ਤੇ ਲਿਆ ਸੀਗਾ। ਤੇ ਪਹਿਲਾਂ ਨਾ ਨਜਾਇਜ਼ ਕਬਜ਼ਾ ਕਰਦੀ NRI ਦੀ ਕੋਠੀ ਦੇ ਉੱਤੇ। ਉਹ ਕੈਨੇਡਾ ਤੋਂ ਆਇਆ ਸੀ ਵਿਚਾਰੇ ਪਰਮਜੀਤ ਸਿੰਘ ਹੋਣੀ, ਉਹਨਾਂ ਦੀ ਕੋਠੀ ਤੇ ਕਬਜ਼ਾ ਹੀ ਨਹੀਂ ਕੀਤਾ ਇਕੱਲਾ, ਉਹਦੇ ਜਾਅਲੀ ਡਾਕੂਮੈਂਟ ਕਰਾ ਕੇ ਕੋਈ ਉਹਦਾ ਚੇਲਾ ਵਕੀਲ ਸੀਗਾ, ਮੈਂ ਨਾਂ ਭੁੱਲ ਰਿਹਾ ਉਸ ਵਕੀਲ ਦਾ, ਤੁਹਾਨੂੰ ਚੇਤਾ ਹੀ ਹੋਣਾ ਤਕਰੀਬਨ। ਫਿਰ ਜਾਅਲੀ ਇਕਰਾਰਨਾਮਾ ਬਣਾਇਆ, ਉਹਦੇ ਘਰ ਦੇ ਅੰਦਰ ਵੜ ਗਏ, ਉਹ ਕੈਨੇਡਾ ਬੈਠੇ ਨੇ, ਤਾਲੇ ਤੋੜ ਕੇ। ਤੇ ਉਹ ਤਾਂ ਪ੍ਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਨੇ, ਆਪਾਂ ਸਾਰਿਆਂ ਨੇ ਤੇ ਆਹ ਮੀਡੀਆ ਨੇ, ਆਜ਼ਾਦ ਮੀਡੀਆ ਨੇ, ਅਸੀਂ ਜਦੋਂ ਖੱਪ ਪਾਈ, ਉਹਨੇ ਘਰ ਤਾਂ ਛੱਡ ਦਿੱਤਾ, ਲੇਕਿਨ ਪਰਚਾ ਨਹੀਂ ਦਰਜ ਕੀਤਾ Bhagwant Mann ਨੇ ਉਹਦੇ ਉੱਤੇ। ਤੁਸੀਂ ਮਾੜਾ ਜਿਹਾ ਕਿਸੇ ਘਰ ਵਿੱਚ ਜਿੰਦਾ ਤੋੜ ਕੇ ਵੜ ਜਾਓ, 452 ਲਾਉਂਦੇ ਕਿ ਨਹੀਂ ਲਾਉਂਦੀ ਪੁਲਿਸ, ਜਰਾ ਦੱਸੋ। ਕਿੱਥੇ 452 ਭਗਵੰਤ, ਮੈਂ ਪੁੱਛਣਾ ਚਾਹੁੰਦਾ, ਕਿੱਥੇ 452 ਤੇਰੀ, ਕਿੱਥੇ ਆ ਦੱਸ ਮੈਨੂੰ? ਜਾਅਲੀ ਰਜਿਸਟਰੀ ਕਰਾਈ, ਟੈਂਪਰਿੰਗ 420, ਮੇਰੀ ਭੈਣ ਤੇ 420 ਦਾ ਪਰਚਾ ਦਰਜ ਕੀਤਾ, 72 ਸਾਲ ਦੀ ਆ ਔਰ ਬੜੇ ਅੱਛੇ ਪਰਿਵਾਰ ਦੇ ਨੇ, ਧਾਲੀਵਾਲ ਪਰਿਵਾਰ ਆ। ਮੇਰੇ ਜਿਹੜਾ ਬਹਿਨੋਈ ਸੀਗਾ ਹੈਗੇ ਨੇ, ਉਹ ਨੇਵੀ ਚੋਂ ਕੈਪਟਨ ਰਿਟਾਇਰ ਹੋਏ, ਮਤਲਬ ਵਿਕਰਾਂਤ ਸ਼ਿਪ ਜਿਹੜੀ ਆ ਸਾਰੀ ਦੇਸ਼ ਦੀ ਸਭ ਤੋਂ ਵੱਡੀ ਨੇਵਲ ਸ਼ਿਪ ਸੀਗੀ, ਉਹਦੇ ਤੇ ਕਮਾਂਡ ਕੀਤਾ। ਤੇ ਖੈਰੇ ਨੂੰ ਕਿਉਂਕਿ ਬੰਦਾ ਬਣਾਉਣਾ, ਸਬਕ ਸਿਖਾਉਣਾ, ਇਹ ਜਿਹੜੇ ਤੁਸੀਂ ਪਰਚੇ ਮੇਰੇ ਸੁਣੇ ਨੇ ਉਹ ਅਖੀਰਲੇ ਦੋ ਆ, ਪਹਿਲਾਂ ਤਿੰਨ ਕੀਤੇ ਨੇ। ਮੇਰੀ 72 ਸਾਲ ਦੀ ਸਭ ਤੋਂ ਵੱਡੀ ਭੈਣ ਆ, ਉਹਦੇ ਤੇ ਪਰਚਾ ਦਰਜ ਕਰਤਾ ਜ਼ਮੀਨ ਦੀ, ਜਿਹੜੇ ਅਸੀਂ ਆਪਸ ਵਿੱਚ ਪਰਿਵਾਰ ਨੇ ਤਬਾਦਲੇ ਸ਼ੋਅ ਕੀਤੇ, 1972 ਦੇ ਤਬਾਦਲੇ, ਜਦੋਂ ਮੇਰੀ ਉਮਰ ਐਵੇਂ ਮਤਲਬ 4-5 ਸਾਲ ਦੀ ਸੀਗੀ ਸਾਰੀ। ਇਹ ਵੀ ਨਹੀਂ ਬਖਸ਼ਿਆ ਉਸਨੇ। ਦੇਖਿਆ, ਜਦੋਂ ਤਿੰਨ ਪਰਚਿਆਂ 'ਚ ਨਹੀਂ ਫੜ ਸਕਿਆ, ਫਿਰ ਉਹਨੇ ਮੇਰੇ ਤੇ ਕੀਤਾ NDPS ਦਾ ਪਰਚਾ, ਨਸ਼ੇ ਦਾ ਪਰਚਾ, ਜਿਹੜਾ ਮਨਜੀਤ ਵੀ ਕੱਟ ਕੇ ਆਇਆ ਜੇਲ੍ਹ। ਇਹਦੇ ਕੋਲ ਤਾਂ ਫੇਰ ਵੀ ਕੁਝ ਫੜਿਆ ਗਿਆ ਹੋਊਗਾ, ਮੇਰੇ ਤੋਂ ਯਾਰ ਫੜਿਆ ਵੀ ਨਹੀਂ ਗਿਆ ਕੁਝ। ਮੇਰੇ ਕੋਲੋਂ ਤਾਂ 9 ਸਾਲ ਪੁਰਾਣਾ ਪਰਚਾ, ਔਰ ਇਸੇ ਪਰਚੇ ਦੇ ਵਿੱਚ Bhagwant Mann ਨੇ ਆਪ ਗਵਾਹੀ ਦਿੱਤੀ ਆ ਮੀਡੀਆ ਦੇ ਵਿੱਚ ਜਾ ਕੇ ਕਿ 17 ਚ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਉਹ ਜਦੋਂ ਮੈਂ ਮੰਤਰੀ ਜਿਹਾ ਕਢਾਇਆ Congress ਵਾਲਾ, ਨਾਂ ਲਓਗੇ ਤਾਂ ਫਿਰ ਮੇਰੇ ਪਾਰਟੀ ਵਾਲੇ ਔਖੇ ਹੋਣਗੇ, ਪਰ ਲੈ ਦੇਣਾ ਵਾ, ਕਿਉਂਕਿ ਹੈ ਤਾਂ ਜਿਹੜੀਆਂ ਗੱਲਾਂ ਰਿਕਾਰਡ 'ਚ ਆ ਗਈਆਂ, ਰਿਕਾਰਡ 'ਚ ਆ ਗਈਆਂ ਨੇ। ਤਾਂ ਮੈਂ ਜਦੋਂ ਕਢਾਇਆ, ਉਹ ਮੇਰੇ ਮਗਰ ਪੈ ਗਏ। ਤੇ ਮੈਂ Bhagwant Mann ਨੇ ਆਣ ਕੇ ਵੀਡੀਓ ਦੇ ਸਾਹਮਣੇ ਕੈਮਰੇ ਤੇ ਕਿਹਾ ਕਿ ਖੈਰਾ ਨਿਰਦੋਸ਼ ਹੈ। ਕਿਉਂ ਭਗਵੰਤ ਹੁਣ ਭੁੱਲ ਗਿਆ? ਤੇ ਕਹਿੰਦਾ ਨਿਰਦੋਸ਼ ਹੈ ਖੈਰਾ, ਇਹਦੇ ਨਾਲ ਬਦਲਾਖੋਰੀ ਕਰੀ, ਮੈਂ ਪਾਰਲੀਮੈਂਟ 'ਚ ਮੁੱਦਾ ਉਠਾਊਂਗਾ।
ਤੇ ਹੁਣ ਉਸੇ ਪਰਚੇ 'ਚ ਮੈਨੂੰ ਫੜ ਕੇ ਅੰਦਰ ਦੇ ਦਿੱਤਾ। ਫਿਰ ਉਹਦਾ ਢਿੱਡ ਨਹੀਂ ਭਰਿਆ। ਫਿਰ ਜਦੋਂ ਮੇਰੀ ਜ਼ਮਾਨਤ ਹੋਣੀ ਸੀ 4 ਜਨਵਰੀ 2024 ਨੂੰ, ਫਿਰ ਮੇਰੇ ਤੇ ਇੱਕ ਹੋਰ ਪਰਚਾ ਦਰਜ ਕੀਤਾ, ਪੰਜਵਾਂ ਪਰਚਾ ਦਰਜ ਕੀਤਾ। ਪਰ ਚਲੋ ਫਿਰ ਬਾਗੀ ਆਪਾਂ ਇਹ ਤੋਂ ਬਗੈਰ ਬਾਗੀ ਬਣਨਾ ਵੀ ਨਹੀਂ ਸੀਗਾ। ਤੁਸੀਂ ਇੱਦਾਂ ਮੰਨਣਾ ਵੀ ਨਹੀਂ ਸੀ ਕਿਸੇ ਪੰਜਾਬ ਦੇ ਲੋਕਾਂ ਨੇ ਕਿ ਖਹਿਰਾ ਬਾਗੀ ਹੈ। ਜੇਲ੍ਹ ਜਿਹੜੀ ਹੈ ਨਾ, ਇਹ ਬੰਦੇ ਹੀ ਕੱਟਦੇ ਨੇ, ਉੱਥੇ ਜਾਨਵਰ ਨਹੀਂ ਅੰਦਰ ਬੰਨੇ ਹੋਏ। ਔਰ ਜੇਲ੍ਹਾਂ ਵਿੱਚ ਬਹੁਤ ਬੇਗੁਨਾਹ ਬੰਦੇ ਨੇ, ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਗਵਾਹੀ ਦਿੰਦਾ ਵਾਂ, ਬਹੁਤ ਧੱਕੇ ਹੋਏ ਨੇ ਸਾਰੇ ਪੁਲਿਸ ਦੇ ਤੇ ਸਰਕਾਰਾਂ ਦੇ ਨਜਾਇਜ਼ ਬੰਦੇ ਅੰਦਰ ਧੱਕੇ ਹੋਏ ਨੇ। ਚਲੋ ਉਹ ਇੱਕ ਸਬਜੈਕਟ ਅਲੱਗ ਹੈਗਾ ਵਾ, ਆਪਾਂ ਉਹਦੇ ਤੇ ਗੱਲਾਂ ਬਾਤਾਂ ਕਰਦੇ ਰਹੇ ਨੇ, ਪਰ ਇਹਨਾਂ ਦੀ ਮਾਨਸਿਕਤਾ ਦੱਸ ਰਿਹਾ ਵਾਂ, ਇਹ ਵਿਰੋਧ ਨਹੀਂ ਝੱਲ ਸਕਦੇ। ਇਹ ਖੈਰੇ ਦੀ ਗੱਲ ਦਾ ਜਦੋਂ ਜਵਾਬ ਨਹੀਂ ਦਿੰਦੇ, ਫਿਰ ਉਹਦੇ ਗਲ ਪੈਂਦੇ ਨੇ ਜਾ ਕੇ। ਆ ਜਿਹੜੇ 92 91 ਬੰਧੂਆ ਮਜ਼ਦੂਰ, ਇੱਕ ਬੰਦਾ ਕੁੰਵਰ ਵਿਜੇ ਪ੍ਰਤਾਪ ਸਿੰਘ ਗੈਰ ਪੰਜਾਬੀ ਆ, ਗੈਰ ਸਿੱਖ ਆ, ਉਹ ਤੁਹਾਡੇ ਲਾਹਨਤੀ, ਉਹ ਤੁਹਾਡੇ ਨਾਲ ਤੋਂ ਉਹ ਚੰਗਾ ਬੰਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦਾ ਤੇ ਨਸ਼ਿਆਂ ਦੇ ਖਿਲਾਫ ਬੋਲ ਰਿਹਾ ਅੰਮ੍ਰਿਤਸਰ ਦੇ ਵਿੱਚ। ਆ ਜਿਹੜੇ ਤੁਹਾਡੇ ਇੱਥੋਂ ਦਾ ਐਮਐਲਏ ਕਿਹੜਾ ਪੰਡੋਰੀ ਆ, ਹਾਂ ਲਓ, ਕਹਿੰਦੇ ਕੋਠੀ ਬਣਾ ਰਿਹਾ ਹੈ ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ। ਇਹ ਵੀ ਹੋਰ ਵੀ ਕੀ ਹੈਗੀ ਡਿਟੇਲਸ ਮੈਨੂੰ ਦੱਸੀਆਂ ਸਾਰਿਆਂ ਨੇ। ਇਹਨਾਂ ਕੋਲ ਕਿੱਥੋਂ ਪੈਸੇ ਆ ਗਏ? ਆ ਸਰਬਜੀਤ ਕੌਰ ਮਾਣੂਕੇ ਪੁਲ ਚੜੋ ਜਗਰਾਉਂ ਦਾ, ਖੱਬੇ ਹੱਥ ਉਹਦੀ ਕੋਠੀ ਬਣ ਰਹੀ ਹੈ ਪਤਾ ਨਹੀਂ ਕਿੰਨੇ ਕਰੋੜ ਦੀ। ਉਦਾਂ ਕਹਿੰਦੀ ਸੀ ਮੈਂ ਕਿਰਾਏ ਤੇ, ਮੇਰੇ ਕੋਲ ਕਿਰਾਏ ਜੋਗੇ ਵੀ ਪੈਸੇ ਹੈ ਨਹੀਂ, ਤੇ ਹੁਣ 2 ਸਾਲਾਂ ਦੇ ਵਿੱਚ ਵਿੱਚ ਕੋਠੀ ਦੇ ਪੈਸੇ ਕਿੱਥੋਂ ਆ ਗਏ? ਆ ਉਗੋ ਕੇ ਜਿਹੜਾ ਨਾਲ ਦਾ ਉਬੋ ਕੇ ਕੀ ਆ, ਉਗੋ ਕੇ ਜਿਹੜਾ ਬੰਦਾ ਮਤਲਬ ਸਰਪੰਚ ਉਹਨੂੰ ਪੁੱਛੇ ਅੱਗਿਓਂ, ਮਾਰੋ ਇਹ ਲਫੇੜਿਆ ਸਰਪੰਚ ਦੇ, ਤੂੰ ਲਫੇੜੇ ਵਾਲਾ, ਤੇਰੀ ਕੀ ਔਕਾਤ ਹੈ ਕਿ ਤੂੰ ਸਰਪੰਚ ਨੂੰ ਕਿਸੇ ਨੂੰ ਲਫੇੜਾ ਮਾਰੇਗਾ ਤੂੰ? ਲਓ ਜੇ ਅੱਜ ਤੋਂ ਬਾਅਦ ਕੋਈ ਹੱਥ ਤੁਹਾਨੂੰ ਲਾ ਕੇ ਦਿਖਾ ਦੇ ਤਾਂ ਮੈਂ ਖੜਾ ਖਹਿਰਾ ਪਹਿਲਾਂ ਤੁਹਾਡੇ ਅੱਗੇ ਮੂਹਰੇ ਦੀਵਾਰ ਬਣ ਕੇ ਮੈਂ ਖੜੂੰਗਾ। ਇਹਨੂੰ ਕਹਿ ਜੇ ਤੇਰੇ 'ਚ ਹਿੰਮਤ ਹੈ ਖੈਰੇ ਨੂੰ ਲਫੇੜਾ ਮਾਰ ਕੇ ਦਿਖਾ, ਦਿਖਾ ਮਾਰ ਕੇ, ਫਿਰ ਤੈਨੂੰ ਪਤਾ ਲੱਗੂਗਾ। ਇਸ ਕਰਕੇ ਇਹ ਬੰਦੇ ਜਿਨ੍ਹਾਂ ਨੇ ਦੂਜਿਆਂ ਨੂੰ ਭੰਡ ਕੇ ਸਾਡਾ ਫਾਇਦਾ ਉਠਾਇਆ, ਉਹ ਬੰਦਿਆਂ ਨੂੰ ਤੁਸੀਂ ਅੱਛੀ ਤਰ੍ਹਾਂ ਪਛਾਣ ਚੁੱਕੇ ਹੋ। ਗਲਤੀ ਨਾ ਖਾ ਲਿਓ ਕੋਈ। Meet Hayer ਅਗੇ 10 ਪਿੰਡਾਂ ਦੇ ਨਾਂ ਗਿਣਾ ਦੇ। ਇਹ ਰਾਜਨੀਤੀ ਆ ਕਿ ਪਾਰਲੀਮੈਂਟ ਵਿੱਚ ਬੋਲਣਾ, ਵਿਧਾਨ ਸਭਾ ਦੇ ਵਿੱਚ ਬੋਲਣਾ, ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਐਨਐਸਏ ਦਾ ਵਿਰੋਧ ਕਰਨਾ, ਸਿੱਧੂ ਮੂਸੇਵਾਲੇ ਦੇ ਬੱਚੇ ਦਾ ਕਤਲ ਦਾ ਇਨਸਾਫ ਮੰਗਣਾ, ਸ਼ੁਭਕਰਨ ਕਤਲ ਹੋ ਗਿਆ ਕਿਸਾਨਾਂ ਦਾ ਉਹਦਾ ਇਨਸਾਫ ਮੰਗਣਾ, ਜਿਹੜੇ ਕਿਸਾਨਾਂ ਨੂੰ ਇਹਨਾਂ ਨੇ ਕੁੱਟਿਆ ਲਤਾੜਿਆ ਉੱਥੇ ਸ਼ੰਭੂ ਦੇ ਬੈਠੇ, ਉਹਨਾਂ ਦੇ ਹੱਕ ਵਿੱਚ ਬੋਲਣਾ। ਉਹ ਮੀਤ ਇਹ ਮੁੱਦੇ ਨੇ ਕਿ ਪਿੰਡਾਂ ਦੇ ਨਾਮ ਮੁੱਦੇ ਨੇ, ਦੱਸ ਮੈਨੂੰ ਜ਼ਰਾ।
ਹੁਣ ਵੇਖਣਾ ਹੋਵੇਗਾ ਇਸ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਕਿਸੇ ਬੁਲਾਰੇ ਵੱਲੋਂ ਕੀ ਪ੍ਰਤੀਕਰਮ ਸਾਹਮਣੇ ਰੱਖਿਆ ਜਾਂਦਾ ਹੈ, ਤਾਂ ਨਾਲ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।